ਆਹਾਂ ਕਿ ਦੇਖ ਮੈਂ ਨੌਜਵਾਨਾਂ ਨੂੰ ਇੱਕ ਗੱਲ ਕਹਿਣਾ ਹੈ ਇਹ ਜਿਹੜੀ ਲੜਾਈ ਆ ਸਾਡੇ ਪੰਜਾਬ ਦੀ ਲੜਾਈ ਆ ਅਸੀਂ ਪੋਲੀਟੀਕਲ ਲੀਡਰਾਂ ਪਿੱਛੇ ਜਦੋਂ ਰੈਲੀਆਂ ਹੁੰਦੀਆਂ ਨੇ ਬੜਾ ਭੱਜ ਲੈਣੇ ਆ ਇੱਥੇ ਮਹਾਲੀ ਦੇ ਵਿੱਚ ਬੜਾ ਤੇਲ ਫੂਕੇ ਮੁੜ ਜਾਂਦੇ ਆ ਇਸ ਕਰਕੇ ਮੈਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ ਇਹ ਤਾਂ ਯਾਰ ਗੱਲ ਆਪਣੇ ਹੱਕਾਂ ਦੀ ਆ ਆਪਣੇ ਗੱਲ ਪੰਜਾਬ ਦੀ ਆ ਜੇ ਅਸੀਂ ਇਕੱਠੇ ਹੋ ਕੇ ਹੁਣ ਨਾ ਲੜੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਮਾਫ ਨਹੀਂ ਕਰਨਾ ਹੁਣ ਤੁਸੀਂ ਇਹ ਦੇਖੋ ਪੰਜਾਬ ਦੀਆਂ ਸਭ ਤੋਂ ਵੱਡੀਆਂ ਸਮੱਸਿਆਵਾਂ ਕੀ ਨੇਗੀਆਂ ਪੰਜਾਬ ਦੀ ਸਭ ਤੋਂ ਵੱਡੀ ਸਮੱਸਿਆ ਪ੍ਰਵਾਸ ਹੋਇਆ ਖੜਾ ਕੋਈ ਨੌਜਵਾਨ ਪੰਜਾਬ ਦੇ ਵਿੱਚ ਰਹਿਣ ਨੂੰ ਤਿਆਰ ਨਹੀਂ ਨਸ਼ਾ ਜਿਹੜੀ ਸਭ ਤੋਂ ਵੱਡੀ ਸਮੱਸਿਆ ਪੰਜਾਬ ਦੀ ਇਹ ਜਿਹੜੀਆਂ ਸਾਰੀਆਂ ਸਮੱਸਿਆ ਨੇ ਜਦੋਂ ਪੰਜਾਬ ਅੰਦੋਲਨਾਂ ਦੇ ਵਿੱਚ ਆਉਣਗੇ ਸਟੇਜਾਂ ਦੇ ਬੈਠ ਕੇ ਸੁਣਨਗੇ ਗੱਲਾਂ ਤਾਂ ਹੀ ਜਿਹੜਾ ਨੌਜਵਾਨ ਜਾਗਰੂਤ ਹੋਊਗਾ ਇਸ ਕਰਕੇ ਨੌਜਵਾਨੋਂ ਪੰਜਾਬ ਨੂੰ ਜਿਹੜੀ ਹਰ ਪੱਖ ਹਰ ਪਾਸਿਓਂ ਜਿਹੜੀਆਂ ਸਰਕਾਰਾਂ ਦੀਆਂ ਜਿਹੜੀਆਂ ਵੱਡੀਆਂ ਚਾਲਾਂ ਨੇਗੀਆਂ ਪੰਜਾਬ ਨੂੰ ਹਰ ਪਾਸੇ ਖਾਧਾ ਜਾ ਰਿਹਾ ਪਰ ਆਪਾਂ ਇਕੱਠੇ ਹੋ ਕੇ ਜਿਹੜੀ ਆਪਣੀ ਲੜਾਈ ਲੜੀਏ ਅਨਸ਼ਾਸਨ ਦੇ ਵਿੱਚ ਰਹਿ ਕੇ ਜਾਵਤ ਦੇ ਵਿਚਾਰਾ ਕੇ ਲੜੀਏ ਆਗੂ ਸਹਿਬਾਂ ਨੇ ਜਿੰਮੇ ਗਵਾਈ ਉਹਦੀ ਅਗਵਾਈ ਦੇ ਵਿੱਚ ਰਹਿ ਕੇ ਲੜੀਏ ਅਸੀਂ ਜਿਹੜੇ ਸਾਡੇ ਲੀਡਰ ਨੇਗੇ ਪੋਲੀਟਿਕਲ ਜਿੰਨੇ ਵੀ ਸਾਡੇ ਰਾਜਕਰਤਾ ਸਰੇਣੀ ਹੈ ਸਵਾਲ ਆਪਾਂ ਇਹਨਾਂ ਨੂੰ ਕਰੀਏ ਨਾ ਕਿ ਲੀਡਰਾਂ ਨੂੰ ਕਰੀਏ ਹੁਣ ਸਵਾਲ ਕਿਹਨੂੰ ਕਰਨਾ ਬਣਦਾ ਸਵਾਲ ਅਸੀਂ ਕਹਿੰਦੇ ਸਾਡੀ ਸੈਂਟਰ ਸਰਕਾਰ ਬਹੁਤ ਵੱਡੀ ਦੁਸ਼ਮਣ ਹੈ ਪੰਜਾਬ ਸਰਕਾਰ ਇਸ ਤੋਂ ਵੱਡੀ ਦੁਸ਼ਮਣ ਹੈ ਕਿਸੇ ਟਾਈਮ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ ਵੋਟਾਂ ਇਸ ਕਰਕੇ ਲੈਂਤੀਆਂ ਸੀਗੀਆਂ ਕਿ ਮੈਂ 23 ਦੇ 23 ਫਸਲਾਂ ਤੇ ਐਮਐਸਪੀ ਸਵਾਲ ਆਪਾਂ ਇਹਨਾਂ ਨੂੰ ਕਰੀਏ ਸਵਾਲ ਕਰੀਏ ਜਿਹੜੇ ਕਹਿੰਦੇ ਸੀ 5 ਮਿੰਟਾਂ ਚੋਂ ਐਮਐਸਪੀ ਦੇ ਦਿੰਦੇ ਸਵਾਲ ਇਹਨਾਂ ਦਾ ਹੀ ਕਰੀਏ ਜਿਹੜੇ ਵੀਆਈਪੀ ਕਲਚਰ ਦਾ ਵਿਰੋਧ ਕਰਦੇ ਸੀਗੇ ਵੀ ਅਸੀਂ ਵੀਆਈਪੀ ਵੀਆਈਪੀ ਕਲਚਰ ਨਹੀਂ ਲੈਣਾ ਅੱਜ ਉਹ ਸਾਰੇ ਵੀਆਈਪੀ ਕਲਚਰ ਫਾਲੋ ਕਰਦੇ ਨੇ ਸਵਾਲ ਇਹਨਾਂ ਨੂੰ ਕਰਨਾ ਬਣਦਾ ਇਸ ਕਰਕੇ ਆਓ ਨੌਜਵਾਨੋ ਜਾਗਰੂਤ ਹੋ ਆਪਣੇ ਦੁਸ਼ਮਣਾਂ ਦੀ ਸਹੀਆਂ ਦੀ ਪਛਾਣ ਕਰਕੇ ਰਾਜ ਕਰਤਾ ਸਰਾਣੇ ਦੀ ਤਾਂ ਆਪਾਂ ਇਹਨਾਂ ਦੇ ਇਹਨਾਂ ਦਾ ਵਿਰੋਧ ਮੋਰਚਾ ਖੋਲ੍ਹੀਏ ਤੇ ਆਪਣੇ ਹੱਕਾਂ ਲਈ ਡਟੀਏ ਲੜੀਏ ਬਲਕੌਰ ਸਿੰਘ ਹਾਂਜੀ ਬਲਕੌਰ ਸਿੰਘ ਬਾਪੂ ਬਲਕੌਰ ਸਿੰਘ ਤੁਹਾਨੂੰ ਦਾ ਥੋੜਾ ਜਿਹਾ ਬਿਮਾਰ ਨੇਗੇ ਪਰ ਫਿਰ ਵੀ ਮੈਨੂੰ ਕਹਿ ਰਿਹਾ ਕਿੰਦਾ ਮੈਂ ਭਾਨੇ ਆ ਰਿਹਾ ਰਾਜਪੁਰੇ ਸ਼ਾਇਦ ਉਹ ਉਥੇ ਸ਼ਾਮਲ ਹੋ ਜਾਣਗੇ ਚੱਲ ਪੇ ਸ਼ਾਇਦ ਉਥੋਂ ਚੱਲ ਪੇ ਚੱਲਣ ਦੇ ਬਾਵਜੂਦ ਕਈ ਕਲਾਕਾਰ ਵੀ ਆ ਗਏ ਆ ਬਲਕਾਰਨ ਖਿੱਲਾ ਪਹੁੰਚ ਗਏ ਇੱਥੇ ਜਸਮਿੰਦਰ ਬਰਾੜ ਪਹੁੰਚ ਗਈ ਆਪਣਾ ਗਲਾਬ ਸਿੱਧੂ ਪਹੁੰਚਣ ਵਾਲਾ ਸਾਰੇ ਕਲਾਕਾਰ ਮੁੰਡੇ ਪਹੁੰਚ ਰਹੇ ਨੇ ਕਿ ਥੋੜਾ ਮੀਂਹ ਕਰਕੇ ਥੋੜਾ ਜਿਹੜਾ ਪ੍ਰੋਗਰਾਮ ਲੇਟ ਹੋ ਗਿਆ ਕੁਣ ਕਿ ਲਾ ਤਾਂ ਪੰਜਾਬ ਸਰਕਾਰ ਦਾ ਸਾਰੇ ਧਰਨੇ ਸ਼ਰੂਲ ਕਿਵੇਂ ਦੇਖਦੇ ਹੋ ਪੰਜਾਬ ਸਰਕਾਰ ਦਾ ਕੱਲਾ ਇਹ ਸਰਕਾਰ ਦਾ ਗੱਲ ਨਾ ਕਰੋ ਜਿੰਨੀਆਂ ਵੀ ਅੱਜ ਤੱਕ ਪੰਜਾਬ ਦੇ ਮੁੱਖ ਮੰਤਰੀ ਨੇ ਸਾਰਿਆਂ ਦਾ ਸਾਰਾ ਪੰਜਾਬ ਪ੍ਰਤੀ ਜ਼ੀਰੋ ਰੋੜ ਰਿਹਾ ਹੈ ਜਾਂ ਕੋਈ ਮੁੱਖ ਮੰਤਰੀ ਆਏ ਨਹੀਂ ਜਿਹਨੇ ਕਿਤੇ ਡਟ ਕੇ ਪੰਜਾਬ ਦੀ ਗੱਲ ਕੀਤੀ ਹੋਵੇ ਜੇ ਮੁੱਖ ਮੰਤਰੀ ਦੀ ਪੰਜਾਬ ਸਰਕਾਰ ਦੀ ਗੱਲ ਕਰੀਏ ਤਾਂ ਸਿਰਫ ਡਰਾਮੇ ਕਰ ਰਿਹਾ ਕਿਤੇ ਇੰਟਰਨੈਟ ਬੰਦ ਕਰਤਾ ਕਿਤੇ ਕੁਝ ਕਰਤਾ ਸਾਡੇ ਲੋਕਾਂ ਦੇ ਉੱਪਰ 307 ਦੇ ਪਰਚੇ ਪਈ ਜਾਂਦੇ ਨੇ ਪੰਜਾਬ ਦੇ ਮੁੱਖ ਮੰਤਰੀ ਨੇ 8 ਦਿਨਾਂ ਬਾਅਦ ਸਾਡਾ ਇੱਕ ਨੌਜਵਾਨ ਸ਼ਹੀਦ ਹੋ ਗਿਆ ਸ਼ੁਭ ਕਰਨ ਉਹਦੇ ਜਿਹੜੀ ਪਰਚਾ ਦਰਜ ਕੀਤਾ ਉਹ ਅਣਪਛਾਤੇਾਂ ਦੇ ਪਰਚਾ ਦਰਜ ਕਰਿਆ ਕਿਸੇ ਟਾਈਮ ਸਾਡਾ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਪਾਰਲੀਮੈਂਟ 'ਚ ਖੜਕੇ ਗੱਲਾਂ ਕਰਦਾ ਸੀ ਬਾਈਬਲ ਕਲਾ ਨਾਲ ਗੋਲੀ ਕਾਂਡ ਸੀਗਾ ਕਿ ਦੇਖੋ ਕਿਤੇ ਪੁਲਿਸ ਵੀ ਅਣਖਸਾਤੀ ਹੋਈ ਐ ਕੀ ਇਹ ਵੀ ਸਾਡੇ ਦੇਸ਼ ਦੀ ਪੁਲਿਸ ਆ ਸਾਡੇ ਦੇਸ਼ ਦੀ ਆਰਮੀ ਆ ਸਾਡੇ ਦੇਸ਼ ਦੀ ਇਹ ਜਿਹੜਾ ਆਪਣਾ ਬਣਿਆ ਹੋਇਆ ਖੱਟਰ ਜਾਂ ਉਹਦੀ ਸਰਕਾਰ ਉਹ ਸਾਡੇ ਦੇਸ਼ ਦੀ ਸਰਕਾਰ ਆ ਕੀ ਅਣਖਸਾਤੀ ਹੋ ਗਿਆ ਅੱਜ ਸਾਡੇ ਜੇਕਰ ਪੰਜਾਬ ਦੇ ਮੁੱਖ ਮੰਤਰੀ ਨੇ ਪਾਰਚਾ ਦਰਜ ਕਰਨਾ ਸੀਗਾ ਤਾਂ ਬਾਏ ਨੇ ਪਾਰਚਾ ਦਰਜ ਕਰਦਾ ਇਹ ਤਾਂ ਇੱਕ ਡਰਾਮਾ ਕੀਤਾ ਗਿਆ ਤਾਂ ਵਿਖਾਵਾ ਕੀਤਾ ਗਿਆ ਹਰਪਾਲ ਚੀਮਾ ਵਿਧਾਨ ਸਭਾ ਚ ਕਹਿੰਦੇ ਕਹਿੰਦੇ ਅਸੀਂ ਜਾਂਚ ਕਰਾਂਗੇ ਬੰਦੇ ਦਾ ਪਛਾਣੇ ਜਾਣਗੇ ਜਾਂਚਾਂ ਤਾਂ ਜਿਹੜੀਆਂ ਜਾਂਚਾਂ ਦੀ ਗੱਲ ਕਰਦੇ ਹੋ ਮੈਨੂੰ ਆਹ ਦੱਸ ਦਿਓ ਜਾਂਚਾਂ ਚੜੀਆਂ ਕਿਹੜੀਆਂ ਨਿਪਰੇਣ ਲਗੀਆਂ ਤੁਸੀਂ ਕਹਿੰਦੇ ਸੀ ਕਿ ਅਸੀਂ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜੀ ਦੀ ਬੇਆਬਦੀ ਹੋਈ ਹੈ ਵੋਟਾਂ ਤੋਂ ਪਹਿਲਾਂ ਤੁਸੀਂ ਕਹਿੰਦੇ ਸੀ ਅਸੀਂ 24 ਘੰਟੇ ਜਨ ਸਾਫ ਦੇ ਦਾਂਗੇ ਉਹ ਤੁਸੀਂ ਇਨਸਾਫ ਦੇ ਨਾਲ ਕਿੱਧਰ ਗਏ ਜਾਣਤਾ ਤਾਂ ਤੁਹਾਡੀਆਂ ਉਹਦੀਆਂ ਨਹੀਂ ਪੂਰੀਆਂ ਹੋਈਆਂ ਅੱਜ ਕਿੰਨੇ ਸਾਲ ਹੋ ਗਏ ਤੁਸੀਂ ਇਹਦੀ ਜਾਂਚ ਦੀ ਕਿਧਰੋਂ ਗੱਲ ਕਰਦੇ ਹੋ ਇਹ ਤਾਂ ਸਿਰਫ ਔਰ ਸਿਰਫ ਇੱਕ ਡਰਾਮਾ ਹੈ ਪਰ ਪੰਜਾਬ ਦੇ ਲੋਕਾਂ ਨੂੰ ਹੁਣ ਚੰਗੀ ਤਰ੍ਹਾਂ ਸਮਝ ਆ ਗਈ ਜਿਵੇਂ ਕਿ ਪਹਿਲਾਂ ਛੇਤਰ ਹੋਰਾਂ ਪਾਰਟੀਆਂ ਦੇ ਫਿਰਦਾ ਰਹਾ ਹੁਣ ਇਹ ਪਿੰਡਾਂ ਦੇ ਵਿੱਚ ਵੋਟਾਂ ਮੰਗ ਕੇ ਦਿਖਾਉਣ ਹੁਣ ਜਾ ਕੇ ਦਿਖਾਉਣ ਸੰਗਰੂਰ ਦੇ ਵਿੱਚ ਜਿਹੜਾ ਕਹਿੰਦਾ ਹੁੰਦਾ ਉਹਨਾਂ ਦਾ ਸਾਡਾ ਸੰਗਰੂਰ ਕਿਲਾ ਉੱਥੇ ਜਾ ਕੇ ਸੀਐਮ ਜਾ ਕੇ ਵੋਟਾਂ ਮੰਗ ਕੇ ਦਿਖਾਵੇ ਅੱਜ ਸੰਗਰੂਰ ਦੇ ਲੋਕ ਹੀ ਖਰੌਰੀ ਬਾਰਡਰਾਂ ਤੇ ਸ਼ੰਭੂ ਬਾਰਡਰਾਂ ਤੇ ਬੈਠੇ ਨੇਗੇ ਅੱਜ ਇਹਨਾਂ ਦੇ ਮਾੜੇ ਹ ਬਿਲਕੁਲ ਮੈਂ ਕਈ ਕਲਾਕਾਰਾਂ ਨੂੰ ਇਹ ਗੱਲ ਕਹੀ ਕਹਿੰਦੇ ਵੀ ਯਾਰ ਕਲਾਕਾਰ ਕੇ ਮਖਿਆਓ ਤੁਸੀਂ ਮੇਰੇ ਵਾਲੇ ਅੰਦੋਲਨ ਮੇਰੇ ਦੇਖੋ ਮੈਂ ਤੁਹਾਨੂੰ ਆਪਣੀ ਗੱਲ ਦੱਸਦਾ ਜਿੰਨੇ ਵੀ ਨੌਜਵਾਨ ਪਹੁੰਚ ਰਹੇ ਸੀਗੇ ਉਸ ਮੇਰੇ ਵਾਲੇ ਅੰਦੋਲਨ ਚ ਸਭ ਨੂੰ ਪ੍ਰਸ਼ਾਸਨ ਪੁਲਿਸ ਫੋਨ ਕਰਦੀ ਰਹੀ ਸੀ ਆਈਸੀ ਵਿੱਚ ਫੋਨ ਜਾਂਦੇ ਰਹੇ ਨੇ ਥਾਣੇ 'ਚ ਫੋਨ ਜਾਂਦੇ ਰਹੇ ਨੇ ਇਸ ਅੰਦੋਲਨ ਦੇ ਵਿੱਚ ਕਲਾਕਾਰਾਂ ਨੂੰ ਸ਼ਾਮਲ ਪੰਜਾਬ ਗਵਰਨਮੈਂਟ ਹੋਣ ਨਹੀਂ ਦਿੰਦੀ ਪੰਜਾਬ ਅੰਦਰੋਂ ਅਸੀਂ ਮੀਡੀਆ ਦੇ ਵਿੱਚ ਕਹਿੰਦੇ ਨੇ ਅਸੀਂ ਲੋਕਾਂ ਨਾਲ ਅੰਦਰੋਂ ਉਹੀ ਜਿਹੜਾ ਭਾਜਪਾ ਦੀ ਜਿਹੜੀ ਜਾਰੀ ਨਿਮਾ ਰਹੇ ਨੇਗੇ ਕਿਹੜੇ ਕਲਾਕਾਰ ਨੇ ਨਾ ਦੱਸ ਸਕਦੇ ਬਹੁਤ ਸਾਰੇ ਕਲਾਕਾਰ ਨੇਗੇ ਹੁਣ ਕਿਹੜੇ ਕਿਹੜੇ ਕਲਾਕਾਰਾਂ ਦਾ ਪਤਾ ਹੀ ਗੱਲ ਆ ਬੜਾ ਮਾਦਾ ਛੋਟਾ ਹੁੰਦਾ ਹੁਣ ਇਹ ਤਾਂ ਹੈ ਨਹੀਂਗਾ ਵੀ ਹਰ ਇੱਕ ਭਾਨਾ ਸਿੱਧੂ ਆ ਵੀ ਠੋਕ ਕੇ ਕਦੂਗਾ ਗੱਲ ਹੈ ਨਾ ਸਰਕਾਰ ਬੁਰਤ ਕਲਾਕਾਰਾਂ ਦਾ ਮਾਦਾ ਬਹੁਤ ਛੋਟਾ ਹੁੰਦਾ ਪਰ ਫਿਰ ਵੀ ਬਹੁਤ ਸਾਰੇ ਕਲਾਕਾਰ ਅੱਜ ਪਹੁੰਚ ਰਹੇ ਨੇਗੇ ਮੈਂ ਇਹੀ ਗੱਲ ਕਹਿਣਾ ਪੰਜਾਬ ਦੇ ਨੌਜਵਾਨਾਂ ਨੂੰ ਇੱਕ ਤਾਂ ਆਪਾਂ ਜਾਗਤ ਦੇ ਵਿੱਚ ਰਹਿਣਾ ਜਿੰਨੇ ਵੀ ਇਸ ਸਾਡੇ ਮਾਰਤ ਦੇ ਵਿੱਚ ਸ਼ਾਮਲ ਹੋ ਰਹੇ ਹੋ ਤੇ ਸਾਰਿਆਂ ਨੇ ਇਨਸ਼ਾਸ਼ਣ ਦੇ ਵਿੱਚ ਰਹਿ ਕੇ ਮੀਂਹ ਮੂੰਹ ਤੋਂ ਕੋਈ ਘਬਰਾਉਣਾ ਨਹੀਂ ਆਪਾਂ ਜਾਗਤ ਦੇ ਵਿੱਚ ਰਹਿ ਕੇ ਜਾਵਾਂਗੇ ਆਪਣੇ ਆਗੂ ਸਹਿਬਾਨਾਂ ਦੇ ਆਪਾਂ ਹੁਣ ਕਈ ਇੱਥੇ ਸਵਾਲ ਉੱਠਦੇ ਨੇਗੇ ਤੁਸੀਂ ਟਿਕਾਪਾ ਸ਼ੰਭੂ ਤੇ ਬੈਠੇ ਹੋ ਖਨੌਰੀ ਤੇ ਬੈਠੇ ਹੋ ਹੁਣ ਤੁਸੀਂ ਇਹ ਦੇਖੋ ਸਾਡੀ ਪ੍ਰਾਪਤੀ 60% ਜਿਹੜੇ ਸਾਡੇ ਮੰਗਾ ਮੰਨ ਨੂੰ ਹੁਣ ਸਰਕਾਰ ਕੇਂਦਰ ਸਰਕਾਰ ਤਿਆਰ ਵੀ ਹੈ ਜਿਹੜੇ ਲੋਕ ਇਹ ਸਵਾਲ ਕਰਦੇ ਨੇ ਵੀ ਤੁਸੀਂ ਬੈਠੇ ਕੀ ਕਰ ਰਹੇ ਹੋ ਅੰਦੋਲਨ ਦੇ ਵਿੱਚ ਕੱਢ ਕੀ ਰਹੇ ਹੋ ਸਾ 10 ਫਸਲਾਂ ਤੋਂ ਐਮਐਸਪੀ ਤੇ ਆ ਗਈ ਜਿਹੜੀ ਕਿਸੇ ਇੱਕ ਫਸਲੀ ਦੀ ਫਸਲ ਦੀ ਐਮਐਸਪੀ ਦੀ ਗੱਲ ਨਹੀਂ ਸੀ ਕਰਦੀ ਘਰਾਂ ਦੇ ਵਿੱਚੋਂ ਜੇ ਅਸੀਂ ਨਿਕਲੇ ਆ ਜੇ ਲੜ ਨਹੀਂ ਲਿਖ ਲਿਆ ਤਾਂ ਬਹੁਤ ਕੁਝ ਲੈ ਕੇ ਨਿਕਲਾਂਗੇ ਉਵੇਂ ਦਾ ਅਸੀਂ ਘਰਾਂ ਦੇ ਵਿੱਚ ਰੋਟੀਆਂ ਵੱਢੀ ਜਾਂਦੇ ਸੀ ਕਿ ਉੱਥੇ ਬੈਠੇ ਅੱਜ ਇੱਥੇ ਆਏ ਆ ਸੰਭੂ ਦੇ ਬੈਠੇ ਖਨੌਰੀ ਤੇ ਬੈਠੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਕੁਝ ਸੈਂਟਰ ਗਵਰਨਮੈਂਟ ਤੋਂ ਲਾਵਾਂਗੇ ਪਰ ਜਿਹੜੇ ਕਲਾਕਾਰ ਆ ਰਹੇ ਨੇ ਉਹਨਾਂ ਨਾਲ ਗੱਲਬਾਤ ਹੋਈ ਹੈ ਕਿ ਉਹਨਾਂ ਨੂੰ ਵੀ ਕਿਤਨਾ ਕਿਤੇ ਫੋਨ ਆ ਸਕਦੇ ਮੈਂ ਤਾਂ ਪਹਿਲਾਂ ਆ ਮੀਡੀਆ ਚ ਨਾਲ ਲੱਤੇ ਮੈਂ ਤਾਂ ਕਈਆਂ ਦੇ ਨਾਮ ਨਹੀਂ ਲੱਤੇ ਜਿਨ੍ਹਾਂ ਦੇ ਮੈਂ ਨਾਮ ਲੱਤੇ ਉਹਨਾਂ ਨੂੰ ਫੋ ਇਨੇ ਕਿੰਨੇ ਦੇ ਗੱਲਾਂ ਆ ਜਿਹੜੀ ਉਹ ਖੋਰਾ ਨਹੀਂ ਲਾ ਰਹੀ ਦੋਸਤ ਬਿਲਕੁਲ ਖੋਰਾ ਲਾ ਰਹੀ ਆ ਪਰ ਮੈਂ ਇੱਕੋ ਹੀ ਗੱਲ ਕਹਿਣਾ ਸਾਡੇ ਆਗੂਆਂ ਨੂੰ ਤੁਸੀਂ ਕੋਈ ਰਾਜਨੀਤਿਕ ਬੰਦੇ ਨਹੀਂ ਹੈਗੇ ਤੁਹਾਡੀ ਆਫਤ ਦੇ ਵਿੱਚ ਏਕਤਾ ਹੋਣੀ ਬੜੀ ਜ਼ਰੂਰੀ ਆ ਜੇ ਤੁਹਾਡੀ ਆਫਤ ਦੇ ਵਿੱਚ ਏਕਤਾ ਨਹੀਂ ਹੋਊਗੀ ਤਾਂ ਪੰਜਾਬ ਦੇ ਵਿੱਚ ਬੜੀ ਨਿਰਾਸ਼ਾ ਆ ਜਾਊਗੀ ਹੁਣ ਇਹ ਕਿਹੜਾ ਕੋਈ ਵਿਆਹ ਹੈ ਦੇਖੋ ਮੈਂ ਗੱਲ ਕਹਿਣਾ ਜਦੋਂ ਹੁਣ ਇੱਕ ਨੇ ਮੋਰਚਾ ਵਢ ਲਿਆ ਸਾਡੇ ਆਗੂ ਸਾਹਿਬਾਨ ਨੂੰ ਮੈਂ ਨਿਮਰਤਾ ਸਹਿਤ ਹੱਥ ਬੰਨ੍ਹ ਕੇ ਬੇਨਤੀ ਕਹਿਣਾ ਕਿਉਂਕਿ ਮੈਂ ਆਗੂ ਸਾਹਿਬਾਨ ਦਾ ਉਹਨਾਂ ਵਿਰੋਧ ਨਹੀਂ ਕਰਦਾ ਸਾਡਾ ਜਿਹੜਾ ਅਸਲ ਦੇ ਵਿੱਚ ਦੁਸ਼ਮਣ ਹੈ ਉਹ ਸਾਡੀ ਦੁਸ਼ਮਣ ਹੈ ਇਸ ਕਰਕੇ ਮੈਂ ਆਗੂ ਸੇਵਨ ਨੂੰ ਇੱਕ ਗੱਲ ਕਹਿਣਾ ਹੈ ਵੀ ਤੁਸੀਂ ਇੱਧਰ ਜੀਰਕਪੁਰ ਵਾਲੇ ਰੋਡ ਨਹੀਂ ਪਾਜੋ ਦਿੱਲੀ ਨੂੰ ਜਾਣ ਲਈ ਜੋ ਦੋ ਰੋਡ ਸਾਡੇ ਦੂਜੇ ਆਗੂਆਂ ਨੇ ਘੇਰ ਲਏ ਇੱਕ ਡੱਬਾ ਡੱਬਾ ਵਾਲੇ ਵਾਲਾ ਖੁੱਲਾ ਪਿਆ ਉੱਧਰ ਬਹਿ ਜਾਓ ਹੁਣ ਤੁਸੀਂ ਇਹ ਚੀਜ਼ ਨੂੰ ਦੇਖੋ ਨਾ ਤੁਸੀਂ ਆਪਣਾ ਇੱਕ ਜਾਵਤਾ ਬਣਾ ਲਓ ਪੰਜਾਬ ਉੱਠ ਖੜਿਆ ਪੰਜਾਬ ਉੱਠ ਖੜਿਆ ਤੁਸੀਂ ਇੱਕ ਚੀਜ਼ ਦੇਖੋ ਸਰਕਾਰ ਮੀਟਿੰਗਾਂ ਵੀ ਕਰ ਰਹੀ ਆ ਤੁਹਾਨੂੰ ਐਨਾ ਕੁਝ ਦੇਣ ਨੂੰ ਤਿਆਰ ਵੀ ਹੋ ਗਈ ਜੇਕਰ ਤੁਸੀਂ ਅੰਦੋਲਨ ਮਹੀਨਾ ਵੀ ਦਿਨ ਚਲਾਓਗੇ ਤਾਂ ਜਿੰਨਾ ਕੁਝ ਮੰਗਾ ਲੈ ਲੋ ਦੁਬਾਰੇ ਫਿਰ ਅੰਦੋਲਨ ਕਰ ਲਾਂਗੇ ਇੱਕ ਚੀਜ਼ ਦੇਖੋ ਤੁਸੀਂ ਇੱਕ ਚੀਜ਼ ਕਹਿਣੇ ਹੋ ਵੀ ਸਾਨੂੰ ਪੰਜਾਬ ਨੂੰ ਹਮੇਸ਼ਾ ਪੰਜਾਬ ਦੇ ਲੋਕਾਂ ਨੂੰ ਇੱਕ ਸਾਲ ਬਾਅਦ ਅੰਦੋਲਨ ਚਾਹੀਦਾ ਕਿਉਂ ਚਾਹੀਦਾ ਕਿਉਂਕਿ ਜਿਹੜੇ ਲੜਨ ਵਾਲੀਆਂ ਫੌਜਾਂ ਹੁੰਦੀਆਂ ਨੇਗੀਆਂ ਜੇਕਰ ਅਸੀਂ ਲੜਾਂਗੇ ਨਹੀਂ ਜੰਗਾ 'ਚ ਉਧਰ ਨਹੀਂ ਲੜਾਂਗੇ ਤਾਂ ਅਸੀਂ ਜੰਗਾ ਲੜਨਾ ਭੁੱਲ ਜਾਾਂਗੇ ਹੁਣ ਪੰਜਾਬ ਕਿਹੜਾ ਆਪਣੀ ਇਕੱਲੀ ਲੜਾਈ ਲੜ ਰਿਹਾ ਹੈ ਪੰਜਾਬ ਨੇ ਹਮੇਸ਼ਾ ਤੋਂ ਇਸ ਭਾਰਤ ਦੇਸ਼ ਨੂੰ ਬਚਾਉਣ ਲਈ ਲੜਾਈ ਲੜੀ ਅੱਜ ਬਿਲਕੁਲ ਮੇਰੇ ਤਾਂ ਜਿੰਨੇ ਮਰਜੀ ਪਰਚੇ ਕਰ ਲੈਣਾ ਮੈਂ ਉਸ ਗੱਲ ਤੇ ਵੀ ਆਉਣਾ ਮਜਬੂਰੀ ਹੈ ਹੁਣ ਅਜਿਹੇ ਅੰਦੋਲਨ ਜਾਣਾ ਲੋਕਾਂ 'ਚ ਜਾਣਾ ਮੈਂ ਤੇਰੇ ਇਸ ਸਵਾਲ ਦਾ ਵੀ ਜਵਾਬ ਦੇਣਾ ਪਹਿਲਾਂ ਮੈਂ ਆਪਣੇ ਸਵਾਲ ਦੀ ਗੱਲ ਕਰ ਲਾਂ ਪੰਜਾਬ ਨੇ ਹਮੇਸ਼ਾ ਤੋਂ ਜਿਹੜੀ ਪੂਰੇ ਭਾਰਤ ਨੂੰ ਦੇਸ਼ ਨੂੰ ਬਚਾਉਣ ਲਈ ਲੜਾਈ ਲੜੀ ਹੈ ਅੱਜ ਪੂਰੇ ਭਾਰਤ ਦੀ ਜਿਹੜੀ ਕਿਸਾਨੀ ਖਤਰੇ ਦੇ ਵਿੱਚ ਆ ਤਾਂ ਪੰਜਾਬ ਲੜ ਰਿਹਾ ਹੈ ਇਸ ਕਰਕੇ ਜਿਹੜੀ ਤੁਸੀਂ ਗੱਲ ਪਰਚੇ ਵਾਲੀ ਕਹੀ ਹੈ ਪਰਚੇ ਦਾ ਸਾਡਾ ਕਲਚਰ ਆ ਸਾਡਾ ਸੱਭਿਆਚਾਰ ਆ ਸੁਣੋ ਮੇਰੀ ਗੱਲ ਮੇਰੀ ਗੱਲ ਸੁਣੋ ਮੇਰਾ ਦਾਦੇ ਦਾ 60 ਸਾਲ ਦਾ ਕਾਰਜਖਾਨਾ ਜਿਹੜਾ ਕਿਸਾਨੀ ਲਈ ਜ਼ਿਲ੍ਹਾ ਦੇ ਵਿੱਚ ਹੀ ਰਿਹਾ ਅਨੇਕਾਂ ਵਾਰੀ ਜੇਲ੍ਹ ਗਿਆ ਮੈਂ ਉਸ ਕਰਤਾਰ ਸਿੰਘ ਦਾ ਪੋਤਾ ਹਾਂ ਮੇਰੇ ਤੇ ਅੱਜ ਤੱਕ ਕਿੰਨੇ ਪਰਚੇ ਹੋ ਗਏ ਮੇਰੇ ਤੇ ਕਿਹੜਾ ਅੱਜ ਦਾ ਪਰਚਾ ਹੋ ਰਿਹਾ 2000 ਆਪਣਾ 18 ਤੋਂ ਲੈ ਕੇ ਲਗਾਤਾਰ ਮੇਰੇ ਤੇ ਪਰਚੇ ਹੁੰਦੇ ਆ ਰਹੇ ਜਿੰਨੇ ਮਰਜ਼ੀ ਹੋਰ ਪਰਚੇ ਕਰ ਲੋ ਇੱਕ ਚੀਜ਼ ਦੇਖ ਤੂੰ ਜਿਹੜੋਂ ਬੰਦਾ ਸੀਆਈ ਦੇ ਵਿੱਚ ਚਲਾ ਜਾਂਦਾ ਬਹੁਤ ਸਾਰੇ ਬੰਦਿਆਂ ਦੀ ਆਵਾਜ਼ ਬਦਲ ਜਾਂਦੀ ਆ ਮੈਨੂੰ ਪਹਿਲਾਂ ਇਹਨਾਂ ਨੇ ਕੁੱਟਿਆ ਮਾਰਿਆ ਪਹਿਲਾਂ ਵਾਲੇ ਜਦੋਂ ਮੈਨੂੰ ਗਰਮੀਆਂ ਦੇ ਵਿੱਚ ਪਰਚਾ ਕਰਿਆ ਮੈਂ ਉਦੋਂ ਨਹੀਂ ਦਵਿਆ ਆਉਣ ਸਰਪਗਮਨਤ ਮੰਡ ਦੀ ਮੰਜ਼ੀ ਠੋਕੀ ਅੱਜ ਫੇਰ ਆਉਣ ਸਾਹ ਠੋਕੀ ਜਾਣਾ ਮੇਰੇ ਤੇ ਜੋ ਮੇਰੇ ਤੇ ਛਾਦਤ ਹੋਇਆ ਮੈਂ ਸਭ ਨੂੰ ਆਕੇ ਦੱਸਿਆ ਇਹਨਾਂ ਦਾ ਬੰਦਾ ਕਹਿ ਕੇ ਦਿਖਾਵੇ ਵੀ ਸੀਪਗਮਾ ਪੀਪਾਨ ਨੇ ਤੇ ਛਾਦਤ ਨਹੀਂ ਕੀਤਾ ਮੈਂ ਕਿਹਾ ਮੈਂ ਸੀਆਈ ਜਿਹੜੀ ਡਿਵੀਜ਼ਨ 2 ਆ ਉਹਦੇ ਵਿੱਚ ਜਾ ਕੇ ਮੈਂ ਉਹਨਾਂ ਦੇ ਹੱਥ ਧਰ ਕੇ ਕਹੂੰਗਾ ਵੀ ਤੁਸੀਂ ਕੀ ਮੇਰੇ ਨਾਲ ਛਾਦਤ ਕੀਤਾ ਨਹੀਂ ਕੋਈ ਬੰਦਾ ਕਹਿ ਕੇ ਦਿਖਾਵੇ ਲੁਧਿਆਣਾ ਜਿਹੜਾ ਕਚਾਰੀਆਂ ਸੀ ਕਈ ਬੰਦੇ ਕਹਿੰਦੇ ਨੇ ਨਾ ਇੱਥੇ ਮੈਂ ਕੋਹਰ ਵੀ ਦੇਖੀ ਖਬਰ ਵੀ ਆਪਣਾ ਇਹ ਤਾਂ ਕਿਤੇ ਕੋਈ ਕੋਈ ਹੋਰ ਪ੍ਰੋਪਗੈਂਡਾ ਨਾ ਹੋਵੇ ਜਾਂ ਸਰਕਾਰ ਦਾ ਕੋਈ ਬਣਾਈ ਗੱਲ ਨਾ ਹੋਵੇ ਜਿਹੜਾ ਸਰਕਾਰ ਨੇ ਮੇਰੇ ਦੇ ਤੇ ਛੱਦਤ ਕੀਤਾ ਨਾ ਕੋਈ ਬੰਦਾ ਕਹਿੰਦਾ ਮੇਰੇ ਨਾਲ ਮੀਡੀਆ ਚੱਲੇ ਮੈਂ ਜਾ ਕੇ ਉਹ ਸੀਆਈ ਦੇ ਵਿੱਚ ਦੱਸੂਗਾ ਵੀ ਆ ਜੋ ਕੁਝ ਮੇਰੇ ਨਾਲ ਹਾਲਾਤ ਆ ਜਦ ਤੰਮਰੇ ਦੇ ਵਿੱਚ ਹੋਇਆ ਇੱਥੇ ਹੋਇਆ ਮੈਂ ਸਬੂਤ ਦੇਊਗਾ ਮੈਂ ਕੋਈ ਫੇਕ ਗੱਲਾਂ ਨਹੀਂ ਬੋਲਦਾ ਬਿਲਕੁਲ ਮੈਂ ਕਹਿੰਦਾ ਜਦੋਂ ਮੈਂ ਤੁਸੀਂ ਇਹ ਦੇਖੋ ਜਦੋਂ ਮੇਰੀ ਜਵਾਨਤ ਹੋਗੀ ਜਦੋਂ ਮੈਂ ਜੇਲ੍ਹ ਤੋਂ ਬਾਹਰ ਆ ਰਿਹਾ ਹਾਂ ਇੱਕ ਦੋ ਦਿਨ ਮੇਰੇ ਨਾਲ ਪਤਾ ਕੀ ਗੱਲਾਂ ਹੋਏਗੀਆਂ ਤਾਂ ਬਾਹਰ ਜਾ ਕੇ ਮੀਡੀਆ 'ਚ ਬੋਲਣਾ ਨਹੀਂ ਤਾਂ ਜਾ ਕੇ ਕੁਝ ਗੱਲ ਨਹੀਂ ਕਰਨੀ ਤੇਰੇ ਤੇ 21 ਪਰਚੇ ਹੋਰ ਪਾਵਾਂਗੇ ਮੈਂ ਕਹਿੰਦਾ 21 ਸਾਢੇ ਚਾਹੇ 50 ਹੋਰ ਪਾ ਲਓ ਜਿੰਨਾ ਤੁਸੀਂ ਕੁਝ ਕਰਨਾ ਕਰ ਲੋ ਅੱਜ ਵਾਰੀ ਤੁਹਾਡੀ ਆ ਕੱਲ੍ਹ ਨੂੰ ਵਾਰੀ ਸਾਡੀ ਵੀ ਆਉਏ ਇਹ ਚੀਜ਼ ਯਾਦ ਰੱਖਿਓ ਜਿਹੜੀ ਪੋਸਟ ਤੁਸੀਂ ਪਾਈ ਹੈ ਸੋਸ਼ਲ ਮੀਡੀਆ ਤੇ ਕਿ ਅਸੀਂ ਕਿਸਾਨਾਂ ਦਾ ਮਾਰਚ ਜਿਹੜਾ ਕਰਦਾਂਗੇ ਉਹਦੇ ਥੱਲੇ ਕਾਫੀ ਕਮੈਂਟ ਆ ਰਹੇ ਨੇ ਕਿ ਇਹ ਕੱਲਾ ਕਿਸਾਨਾਂ ਦਾ ਵੀ ਹੈਗਾ ਮਜ਼ਦੂਰਾਂ ਦੀ ਗੱਲ ਕਿਉਂ ਹੈ ਦੇਖੋ ਮਜ਼ਦੂਰ ਕੀ ਹੈ ਜਿਹੜੇ ਸਭ ਤੋਂ ਵੱਡੀ ਇਹ ਜਿਹੜਾ ਕਿਸਾਨ ਮਜ਼ਦੂਰ ਦੇ ਵਿੱਚ ਪਵਾੜਾ ਪਾਉਣ ਵਾਲਾ ਕੌਣ ਹੈ ਇਹ ਜਿਹੜੇ ਕਮੈਂਟ ਕਰਨ ਵਾਲੇ ਕੌਣ ਨੇ ਇਹ ਰਾਜਕਰਤਾ ਸਰੇਣੀਆਂ ਇਹਨਾਂ ਦੇ ਆਈਟੀ ਸੈੱਲ ਬਣਾਏ ਹੋਏ ਨੇ ਸਾਰੀਆਂ ਪਾਰਟੀਆਂ ਸਾਡੇ ਅੰਦੋਲਨ ਨੂੰ ਖਰਾਬ ਕਰਨ ਦਿੱਤੀਆਂ ਤੁਲੀਆਂ ਹੋਈਆਂ ਨੇਗੀਆਂ ਜੇ ਅਸੀਂ ਪੰਜਾਬ ਸਰਕਾਰ ਦੀ ਗੱਲ ਕਰੀਏ ਆਮ ਆਦਮੀ ਪਾਰਟੀ ਇਹ ਭਾਜਪਾ ਸਾਰੀਆਂ ਇਹਨਾਂ ਦੇ ਇੱਕ ਇੱਕ ਮੁੱਠ ਤੋਂ ਹੋਈਆਂ ਹੋਈਆਂ ਨੇਗੀਆਂ ਇਹ ਕਮੈਂਟ ਕਰਨ ਵਾਲੇ ਉਹ ਲੋਕ ਨਹੀਂ ਜਿਹੜੀ ਮਜ਼ਦੂਰਾਂ ਦੀ ਗੱਲ ਆ ਹੁਣ ਹੁਣ ਜੇ ਅਸੀਂ ਅੱਜ ਅਸੀਂ ਅੰਦੋਲਨ ਦੇ ਵਿੱਚ ਇੱਥੇ ਅੰਦੋਲਨ ਕਰ ਰਹੇ ਹਾਂ ਸਾਡੀ ਮਜ਼ਦੂਰਾਂ ਦੀ ਮੁੱਖ ਮੰਗ ਹੈ ਕਿ ਜਿਹੜਾ ਮਜ਼ਦੂਰਾਂ ਦਾ ਕਰਜ਼ਾ ਵੀ ਮਾਫ਼ ਹੋਣਾ ਚਾਹੀਦਾ ਇਹ ਤਾਂ ਮਜ਼ਦੂਰਾਂ ਨੂੰ ਜਿਹੜੇ ਪਾੜਨ ਵਾਲੇ ਲੋਕ ਨੇਗੇ ਅਸੀਂ ਮੁਰੇਕਾ ਹੁਣ ਮਜ਼ਦੂਰਾਂ ਦੀ ਜਿਹੜੀ ਗੱਲ ਕਰਿਆ ਕੀ ਜਿਹੜੇ ਕਿਸਾਨ ਨੇ ਸਾਡੇ ਜਿਹਨੂੰ ਤੁਸੀਂ ਫਰਜ਼ ਕਰੋ ਜੱਟ ਕਹਿ ਦਿੰਦੇ ਹੋ ਜੱਟਾਂ ਦੇ ਹਾਲਾਤ ਕੀ ਮਜ਼ਦੂਰਾਂ ਦੇ ਨਾਲੋਂ ਮਾੜੇ ਹੈ ਨਹੀਂਗੇ ਜੱਟ ਕੀ ਮਜ਼ਦੂਰੀ ਕਰਦੇ ਨਹੀਂ ਹੈਗੇ ਅਸੀਂ ਕਿਸੇ ਜਾਤਪਾਤਦ ਤੁੜੂ ਨਾ ਲੈ ਰਹੇ ਹਾਂ ਪਰ ਜਿਹੜੇ ਲੋਕ ਜਾਤਾਂ ਪਤਾ ਨਾਮ ਵਰਤਦੇ ਨੇ ਕਿਸਾਨਾਂ ਦੇ ਮਜ਼ਦੂਰਾ ਨਾਲੋਂ ਮਾੜੇ ਹਾਲਾਤ ਨੇ ਕਿਸਾਨ ਦਿਹਾੜੀਆਂ ਕਰਦੇ ਨਹੀਂ ਹੈਗੇ ਮਜ਼ਦੂਰੀ ਦੇ ਵਿੱਚ ਹਰ ਬੰਦਾ ਕੋਈ ਆਉਂਦਾ ਹਰ ਵਰਗ ਆਉਂਦਾ ਹੈ ਜਾਤਾਂ ਪਾਤਾਂ ਦੇ ਨਾਂ ਤੇ ਕਿਉਂ ਸਾਨੂੰ ਪਾੜਿਆ ਜਾ ਰਿਹਾ ਹਾਂ ਬਿਲਕੁਲ ਕੋਡ ਕੋਡ ਆ ਰਿਹਾ ਇੱਧਰ ਲੱਖਾਂ ਲੱਖਾਂ ਆ ਰਹੇ ਗੁਲਾਬ ਸਿੱਧੂ ਆ ਗਏ ਸਿੰਗਰ ਬਰਾੜ ਹੋਰ ਕਿਹੜੇ ਕਿਹੜੇ ਨਾਮ ਆਪਣਾ ਹੋਰ ਆਜੰਦੇ ਕਾਫੀ ਸਾਰੇ ਆ ਰਹੇ ਨੇ ਕਿਸਾਨ ਆਗੂ ਸਾਡੇ 3-4 ਸਾਹਮਣੇ ਹੋ ਗਏ ਹੋਰ ਸਾਰੇ ਸੰਭਲ ਹੋ ਗਏ ਆ ਮੀਂਹ ਕਰਕੇ ਜਿਹੜਾ ਇਹ ਮੈਨੂੰ ਤਾਂ ਬਹੁਤ ਵੱਡੀ ਉਮੀਦ ਆ ਪਰ ਹੁਣ ਵੀ ਮੈਂ ਨੌਜਵਾਨਾਂ ਨੂੰ ਕਹਿਣਾ ਮੀਂਹ ਕਰਕੇ ਡੱਟੀ ਜਾਂਦੇ ਨੇ ਪਰ ਮੀਂਹ 'ਚ ਖੜੇ ਆ। ਪਰਾ ਦਾ ਕੈਨਸਲ ਹੋ ਕਿੰਨੇ ਕਲਾਕਾਰਾਂ ਨੂੰ ਫੋਨ ਆ ਗਏ। ਮੈਂ ਟੋਟਲ ਹੀ ਕਲਾਕਾਰਾਂ ਨੂੰ ਫੋਨ ਲਾਏ ਨੇਗੇ ਕਿਉਂਕਿ ਹੁਣ ਮੈਂ ਚਾਹਣਾ ਵੀ ਯਾਰ ਜੇ ਉਹਨਾਂ ਨੂੰ ਮੈਂ ਕਲਾਕਾਰਾਂ ਦਾ ਹੁਣ ਮੈਂ ਇੱਥੇ ਨਾਂ ਲੈਤਾ ਉਹ ਸਾਰੇ ਵਿਚਾਰੇ ਡਰ ਜਾਂਦੇ ਨੇ। ਘਬਰਾ ਜਾਂਦੇ ਨੇ ਕਹਿੰਦੇ ਸਾਫ ਕਲਾਕਾਰ ਮੈਨੂੰ ਇਹ ਕਹਿੰਦੇ ਨੇ ਵੀ ਸਾਡੇ ਤੇਰੇ ਵਾਲਾ ਜਗਰਾ ਨਹੀਂ ਹੈਗਾ ਪਾਣੇ। ਜੋ ਤੂੰ ਕੁਝ ਕਰ ਸਕਦਾ ਮੈਂ ਅਸੀਂ ਨਹੀਂ ਉਹ ਕਰ ਸਕਦੇ ਆ ਆ ਆਪ ਜਾਰੇ ਇੱਥੇ ਆ ਹੋਮਲੈਂਡ ਤੇ ਬੜੇ ਖੜੇ ਨੇ ਇੱਥੇ ਬੜੇ ਖੜੇ ਨੇਗੇ ਪਰ ਹੱਕ ਬਣਦਾ ਯਾਰ ਇਹਨਾਂ ਦਾ ਫਰਜ਼ ਪਤਾ ਕੀ ਬਣਦਾ ਦੇਖੋ ਅਸੀਂ ਫਿਲਮਾਂ ਦੇਖਣ ਵਾਲੇ ਕੌਣ ਆ ਗਾਣੇ ਸੁਣਨ ਵਾਲੇ ਕੌਣ ਨੇ ਆਹੀ ਲੋਕ ਆ ਨਾ ਜਦੋਂ ਜਿਹਨੂੰ ਜੁੱਤ ਸੁਣਦਾ ਜਿਹਨੂੰ ਨੌਜਵਾਨ ਸੁਣਦਾ ਤਾਂ ਹੱਕ ਬਣਦਾ ਕਿ ਹਾਂ ਦਾ ਨਾਰਾ ਬੰਦਦਾ ਪਰ ਹੋਮਲੈਂਡ ਦੇ ਥੱਲੇ ਖੜੇ ਹੋ ਇੱਕ ਵਾਰੀ ਆਵਾਜ਼ ਨਹੀਂ ਮਾਰਨਾ ਚਾਹੁੰਗੇ ਕੋਈ ਮਾਰਾਂਗੇ ਮਾਰਨੇ ਆ ਪਹਿਲਾਂ ਹੀ ਮਾਰਦਨੇ ਆ ਨਹੀਂ ਇਹਨਾਂ ਦੇ ਵਿਚਾਰਾਂ ਦਾ ਉਹੀ ਗੱਲ ਆ ਯਾਰ ਇਹਨਾਂ ਨੂੰ ਅਸਲ ਇਹਨਾਂ ਸੋਚ ਕੀ ਆ ਪੋਲਿਟੀਕਲ ਲੀਡਰਾਂ ਤੇ ਕਲਾਕਾਰਾਂ ਦੀ ਸ ਸੋਚ ਕਲਾਕਾਰਾਂ ਦੀ ਇਹ ਬਣ ਜੰਦੇ ਮੇਰੇ ਨਾਲ 10 ਕ ਬਾਉਂਸਰ ਹੋਣ ਪਰ ਆਹ ਹੋ ਜਾ ਪਰਾ ਹੋ ਜਾ ਐ ਹੋਵੇ ਮੇਰੀ ਲੁੱਕ ਬਣੇ ਮੇਰੀ ਠੁੱਕ ਬਣੇ ਇਹ ਨਹੀਂ ਹੈਗਾ ਜਿਵੇਂ ਮੈਂ ਲੋਕਾਂ ਦੇ ਖੜਾ ਆ ਵੀ ਮੇਰੇ ਨੇ ਕਿਨੇ ਮੋਟਾ ਮਾਰਾ ਕਿਨੇ ਧੱਕਾ ਮਾਰਾ ਇਹ ਚੀਜ਼ ਚੱਲਣ ਨੂੰ ਤਿਆਰ ਨਹੀਂ ਪੁਰਾਣੇ ਕਲਾਕਾਰ ਕਹਿੰਦੇ ਕਿ ਕਿਸਾ ਲਾਗੂ ਵਾਲੇ ਸਾਡੀ ਬਾਣੀ ਫੜੀ ਯਾਰ ਮੇਰੀ ਗੱਲ ਸੁਣ ਇੱਕ ਮਿੰਟ ਜਿਹੜੇ ਪੁਰਾਣੇ ਕਲਾਕਾਰ ਇਹ ਗੱਲ ਕਰ ਰਹੇ ਸਾਡੀ ਆਗੂ ਨੇ ਬਾਣੀ ਫੜੀ ਇਹ ਕਿਹੜਾ ਕੋਈ ਉਹਨਾਂ ਦੇ ਆਪਣੇ ਘਰ ਦੀ ਲੜਾਈ ਆ ਜਾਂ ਕੋਈ ਵਿਆਹ ਦੇ ਵਿੱਚ ਤੁਸੀਂ ਆਏ ਸੀ ਕਿ ਉਹਨਾਂ ਦੇ ਵਿੱਚ ਯਾਰ ਮੇਰੇ ਤੇ ਪਰਚੇ ਹੋਏ ਨੇਗੇ ਮੈਂ ਆਗੂ ਨੂੰ ਕਹਾ ਮੇਰੇ ਤੇ ਪਹਿਲਾਂ ਕਿਨੇ ਪਰਚ ਜੇਕਰ ਤੁਸੀਂ ਇਹ ਗੱਲ ਕਹਿਣੋ ਵੀ ਸਾਡਾ ਆਗੂ ਨੇ ਸਾਥ ਨਹੀਂ ਦਿੱਤਾ ਬਹੁਤ ਗਲਤ ਗੱਲ ਆ ਜਿਹੜੀ ਤੁਸੀਂ ਇਹ ਕਹਿ ਰਹੇ ਹੋ ਤੁਹਾਡੇ ਪੰਜਾਬ ਦੀ ਲੜਾਈ ਆ ਤੁਹਾਡੇ ਆਪਣੀ ਲੜਾਈ ਆ ਕੀ ਤੁਸੀਂ ਕਿਸਾਨਾਂ ਦੇ ਪੁੱਤ ਹੈ ਨਹੀਂ ਕਿ ਤੁਸੀਂ ਮਜ਼ਦੂਰਾਂ ਦੇ ਪੁੱਤ ਹੈ ਨਹੀਂਗੇ ਇਹ ਗੱਲ ਕਿਹੜੀ ਕਰਨੀ ਬਣਦੀ ਆ ਤਾਂ ਬੰਦ ਬੰਦ ਕਟਾ ਗਏ ਖੋ ਚਰਖੜੀਆਂ ਤੇ ਚੜ ਗਏ ਠੀਕ ਹੈ ਅਸੀਂ ਦਿਆਂ ਫਾਂਸਿਆਂ ਦੇ ਰਸੇ ਚੋਂ ਮਲੇ ਜੋ ਗੱਲ ਕਹਿਣ ਸਾਡਾ ਸਾਥ ਨਹੀਂ ਦਿੱਤਾ ਤਾਂ ਫਿਰ ਕਿੱਡੀ ਕੀ ਕੀ ਗੱਲ ਕੋਈ ਕਰਨ ਵਾਲੀ ਬਣਦੀ ਆ ਤੁਸੀਂ ਕਲਾਕਾਰਾਂ ਦੀ ਗੱਲ ਕੀਤੀ ਆ ਪਰ ਕਿਸਾਨ ਆਗੂ ਕਹੀ ਇਹੀ ਕਹੀ ਜਾਂਦੇ ਸੱਦੀ ਨਾਲ ਬੁਲਾਈ ਮੈਂ ਲੜੇ ਦਿੱਤਾਈ ਇਦਾਂ ਦੇ ਜਿਹੜੇ ਹੈਗੇ ਆ ਤਾਂ ਇੱਕ ਗੱਲ ਸੁਣ ਵੀਰ ਮੇਰਾ ਜਦੋਂ ਜਿੱਥੇ ਵੀ ਕਿਤੇ ਗੱਲ ਦੇਖ ਪੰਜਾਬ ਦੀ ਕੋਈ ਵੀ ਅੰਦੋਲਨ ਚੱਲ ਪੇ ਸਾਨੂੰ ਕਿਤੇ ਵੀ ਇਹ ਨਹੀਂ ਪਹੁੰਚਾਉਣਾ ਚਾਹੀਦਾ ਵੀ ਸਾਨੂੰ ਸੱਦਾ ਆਊਗਾ ਅੱਜ ਤੁਸੀਂ ਮੇਰੀ ਗੱਲ ਸੁਣ ਅੰਮ੍ਰਿਤਪਾਲ ਵਾਲਾ ਮੋਰਚਾ ਚੱਲ ਰਿਹਾ ਮੈਂ ਉੱਥੇ ਬਿਨ ਪੁੱਛੇ ਸੀ ਬਿਨ ਕਹੇ ਗਏ ਕਿ ਨਹੀਂ ਗਏ ਜਿੱਥੇ ਵੀ ਗੱਲ ਪੰਜਾਬ ਦੀ ਹੈ ਸਾਨੂੰ ਹਰ ਇੱਕ ਬੰਦੇ ਦੀ ਜੋ ਸੋਚ ਇਹ ਬਣ ਜੇ ਵੀ ਯਾਰ ਸਾਡੀ ਆਪਣੀ ਲੜਾਈ ਹੈ ਸਾਡੇ ਆਪਣੇ ਪੰਜਾਬ ਦੀ ਲੜਾਈ ਹੈ ਜੇ ਕਿਸੇ ਦੇ ਘਰ ਦੇ ਵਿੱਚ ਅੱਗ ਲੱਗੇ ਤਾਂ ਸਾਡੇ ਘਰ ਦੇ ਵਿੱਚ ਵੀ ਅੱਗ ਲੱਗੂਗੀ ਇੱਕ ਕਿਸਾਨੀ ਦਾ ਮੋਰਚਾ ਵੀ ਯੂਨੀਅਨਾਂ ਦਾ ਸੁਣ ਮੇਰੀ ਗੱਲ ਇਹ ਗੱਲ ਇਹ ਮੋਰਚਾ ਪੂਰੇ ਪੰਜਾਬ ਦਾ ਪੂਰੇ ਭਾਰਤ ਦਾ ਮੋਰਚਾ ਹੈ ਹੁਣ ਪਹਿਲਾਂ ਵਾਲੇ ਤੁਸੀਂ ਦੇਖੋ ਪਹਿਲਾਂ ਵਾਲੇ ਮੋਰਚੇ ਤੁਸੀਂ ਕਿੰਨਾ ਕੁਛ ਲੈ ਕੇ ਨਿਕਲੇ ਆ ਜਿਹੜੀਆਂ ਅੱਜ ਪੋਲਿਟੀਕਲ ਪਾਰਟੀਆਂ ਇੰਡੀਆ ਸਮਝੋਤਾ ਕਰਦੇ ਆ ਫਿਰਦਿਆਂ ਨੇ ਜਿਹੜਿਆ ਕਹਿੰਦੇ ਨੇ ਅਸੀਂ ਮੋਦੀ ਨੂੰ ਹਰਾਉਣਾ ਮੋਦੀ ਨੂੰ ਅਸੀਂ ਕੀ ਹਰਾ ਕੇ ਆਏ ਨਹੀਂ ਪੂਰੀ ਵਿਸ਼ਵ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਇਹ ਗੱਲ ਗਈ ਨਹੀਂ ਕਿ ਮੋਦੀ ਨੇ ਮਾਫੀ ਮੰਗੀ ਆ ਉਹ ਸਾਡੀ ਘੱਟ ਪ੍ਰਾਪਤੀ ਹੈ ਜਿਹੜੇ ਡਬਲਯੂਟੀਓ ਵੱਧੀਆਂ ਜਿਹੜੀਆਂ ਜਿਹੜੇ ਉਹਨਾਂ ਨੀਤੀਆਂ ਨੇਗੀਆਂ ਚਾਹੁੰਦੇ ਨੇ ਕਿ ਅਸੀਂ ਕਾਰ ਅਸੀਂ ਜਿਹੜੀਆਂ ਜ਼ਮੀਨਾਂ ਦਾ ਸਾਰਿਆਂ ਨੂੰ ਅਸੀਂ ਪੰਜਾਬ ਦੇ ਉੱਪਰ ਕਬਜ਼ਾ ਕਰਨਾ ਕਿ ਉਹ ਪਿੱਛੇ ਬੈਗ ਤੇ ਡਿੱਗੇ ਨਹੀਂ ਡਬਲਯੂਟੀਓ ਠੀਕ ਹੈ ਨਾ ਗੱਲ ਭਾਨਾ ਸਿੱਧੂ ਦੀ ਕੋਈ ਮਜਬੂਰੀ ਤਾਂ ਨਹੀਂ ਹੈ ਜੇ ਧਰਨਾ ਆਰਗੇਨਾਈਜ਼ ਕਰਨਾ ਯਾਰ ਮੇਰੀ ਗੱਲ ਸੁਣੋ ਬਾਈ ਜੀ ਤੁਸੀਂ ਤਾਂ ਇਹ ਸਵਾਲ ਕਰਦੇ ਹੋ ਭਾਨਾ ਸਿੱਧੂ ਦੀ ਮਜਬੂਰੀ ਭਾਨਾ ਸਿੱਧੂ ਅੱਜ ਦਾ ਤਰਿਆ ਹੋਇਆ ਮੈਂ ਇੱਕ ਚੀਜ਼ ਦੇਖੋ ਭਾਨਾ ਸਿੱਧੂ ਨੂੰ ਲਗਾਤਾਰ ਮੈਂ 2014 ਦੇ ਵਿੱਚ ਮੇਥੋਂ ਇੱਕ ਵਾਰੀ ਗਲਤੀ ਹੋਈ ਸੀਗੀ ਕਿ ਮੈਂ ਇਸ ਭਗਮਤਮਨ ਦਾ ਸਾਥ ਦਿੱਤਾ ਸੀ ਮੈਂ ਬਰਨਾਲੇ ਦੇ ਵਿੱਚ ਦਫ਼ਤਰ ਖੋਲਣ ਵਾਲਾ ਬਰਨਾਲਾ ਜਿਹੜਾ ਜ਼ਿਲ੍ਹਾ ਉਹਦੇ ਵਿੱਚ ਦਫ਼ਤਰ ਖੋਲਣ ਵਾਲਾ ਭਗਮਤਮਨ ਦਾ ਆਮ ਆਦਮੀ ਪਾਰਟੀ ਦਾ ਮੈਂ ਬੰਦਾ ਇੱਕ ਵਾਰੀ ਮੇਥੋਂ ਗਲਤੀ ਹੋਈ ਸੀ ਕਿ ਮੈਂ ਇਹਨਾਂ ਜਾ ਕੇ ਕਾਂਗਰਸ ਲਈ ਆਪਣਾ ਪ੍ਰਨੀਤਕੋਰ ਨ 2017 ਤੋਂ ਲੈ ਕੇ 16 ਤੋਂ ਲੈ ਕੇ ਧੂਰੀ ਸ਼ੁਗਰ ਮਲੇ ਮੂਰੇ ਧਰਨਾ ਚੱਲਿਆ ਜਿੱਥੇ ਵੀ ਕਿਤੇ ਗੱਲ ਕਿਸਾਨੀ ਦੀ ਹੈ ਜਿੱਥੇ ਵੀ ਕਿਤੇ ਗੱਲ ਮਜ਼ਦੂਰੀ ਦੀ ਹੈ ਜਿੰਨੇ ਜੋਗਰਾ ਮੈਂ ਆ ਕੇ ਹਰ ਇੱਕ ਅੰਦੋਲਨ ਦੇ ਸਾਥ ਪਾਉਣਾ ਅਤੇ ਬੰਦੀ ਸਿੰਘ ਆਲਾ ਮੋਰਚਾ ਚੱਲਿਆ ਇੱਕ ਮਹੀਨਾ ਮੈਂ ਲਗਾਤਾਰ ਰਹਾ ਪੰਜਾਬ ਦੇ ਵਿੱਚ ਉੱਥੇ ਆਪਣਾ ਜੀਰੇ ਫੈਕਟਰੀ ਮੂਰੇ ਮੋਰਚਾ ਮੋਰਚਾ ਚੱਲਿਆ ਉੱਥੇ ਲਗਾਤਾਰ ਸੰਭਲ ਹੁੰਦਾ ਰਿਹਾ ਕੱਲ ਖੁਰਦ ਨਹਿਰਾਂ ਦਾ ਮੋਰਚਾ ਚੱਲਿਆ ਉੱਥੇ ਸੰਭਲ ਹੁੰਦਾ ਰਿਹਾ ਕਿਤੇ ਟੋਲਾ ਦੀ ਲੜਾਈ ਕਿਤੇ ਕੋਈ ਲੜਾਈ ਤੁਸੀਂ ਇਹ ਦੱਸੋ ਕਿਹੜੀ ਲੜਾਈ ਦੇ ਵਿੱਚ ਮੈਂ ਪਿੱਛੇ ਹਟਿਆ ਮੂਸੇ ਵਾਲੇ ਦੇ ਇਨਸਾਫ ਦੇ ਲਈ ਅੱਜ ਵੀ ਗੱਲਾਂ ਹੋ ਰਹੀਆਂ ਬਿਲਕੁਲ ਮੈਂ ਮੈਂ ਇੱਕ ਗੱਲ ਕਹਿਣਾ ਚਾਹਣਾ ਸਿੱਧੂ ਮੂਸੇ ਵਾਲੇ ਦੇ ਇਨਸਾਫ ਲਈ ਜਿੱਦਣ ਉਹਦੇ ਦੇ ਬੇਬੇ ਬਾਪੂ ਨੇ ਗੱਲ ਕੀਤੀ ਅਸੀਂ ਉਸ ਦਿਨ ਸਰਕਾਰ ਨੂੰ ਇਸ ਇਸ ਤਰੀਕੇ ਨਾਲ ਘੇਰਨਾ ਕਿ ਸਰਕਾਰ ਹਿਲਾ ਦਾਂਗੇ ਇੰਡੀਆ ਲਾਈਨਸ ਬਾਰੇ ਕੀ ਕਹਿਣਾ ਚਾਹੋਗੇ ਹੁਣ ਜਿਹੜੇ ਇਨਸਾਫ ਦੀ ਗੱਲਾਂ ਕਰਦੇ ਸੀ ਉਸ ਸਮੇਂ ਘਰ ਸੀ ਕਿ ਵੱਡੀਆਂ ਵੱਡੀਆਂ ਗੱਲਾਂ ਲੀਡਰ ਕਰਦੇ ਦੇਖੋ ਜਿਹੜੀ ਰਾਜਨੀਤੀ ਹੈ ਤੈਨੂੰ ਮੈਂ ਗੱਲ ਦੱਸਦਾ ਜਿਹੜੀ ਰਾਜਨੀਤੀ ਹੈ ਰਾਜਨੀਤੀ ਇਹ ਗੱਲ ਕੀ ਹੈ ਰਾਜਨੀਤੀ ਕੀ ਹੈ ਰਾਜਨੀਤੀ ਦਾ ਇਹ ਜਿਹੜੇ ਲੀਡਰ ਨੇਗੇ ਤਾਂ ਆਪਣੀ ਕੁਰਸੀ ਦੇ ਪਿੱਛੇ ਇਹ ਤਾਂ ਜਦੋਂ ਇਹਦੀ ਕੁਰਸੀ ਦੁੱਖ ਨਹੀਂ ਹੁੰਦਾ ਉਹ ਤਾਂ ਫਿਰ ਵੀ ਬਗਾਨਾ ਪੁੱਤ ਆ ਇਹਦਾ ਸਿੱਧੂ ਮੂਸਲਾ ਦੇ ਨਾਲ ਲਈ ਇਹਨਾਂ ਨੂੰ ਆਪਦੇ ਜਿਹੜਾ ਘਰੇ ਕੋਈ ਮਰਗਤ ਹੋਈ ਹੁੰਦਾ ਉਹਨਾਂ ਨੂੰ ਉਹਦਾ ਦੁੱਖ ਨਹੀਂ ਹੁੰਦਾ ਜਦੋਂ ਇਹਨੇ ਕੁਰਸੀ ਜਾਂਦੀ ਆ ਉਹਦਾ ਬਹੁਤ ਵੱਡਾ ਦੁੱਖ ਹੁੰਦਾ ਕੁਰਸੀ ਲਈ ਕੁਰਸੀ ਲਈ ਇਹ ਕੁਝ ਵੀ ਕਰਵਾਣ ਕਰ ਸਕਦੇ ਬਾਬੂ ਬਲਕੌਰ ਨਾਲ ਗੱਲ ਹੋਈ ਉਹਨਾਂ ਨੂੰ ਕਿੰਨਾ ਦੁੱਖ ਹੋ ਉਹ ਲਾਜੀ ਦਾ ਡੀਆ ਲਾਈਨ ਦੇ ਨਾਲ ਤੱਕ ਉਹ ਉਹ ਪਿੱਛੇ ਹਟ ਗਏ ਉਹ ਪਿੱਛੇ ਹਟੇ ਪੈਣਗੇ ਹੁਣ ਇਹਨਾਂ ਤੋਂ ਹੁਣ ਇਹਨਾਂ ਨੂੰ ਘਰੇ ਨਹੀਂ ਵੜਨ ਦਿੰਦੇ ਹੋ ਤੁਸੀਂ ਇਹ ਦੇਖੋ ਪਹਿਲਾਂ ਕਿਵੇਂ ਇਹਨਾਂ ਲੀਡਰ ਘਰੇ ਗਿੜਾ ਮਾਰਦੇ ਸੀਗੇ ਅੱਜ ਬਾਬੂ ਉਹਨਾਂ ਨੂੰ ਘਰੇ ਨਹੀਂ ਵੜਨ ਦਿੰਦਾ ਹੈਨਾ ਇਹ ਗੱਲ ਆ ਇਸ ਕਰਕੇ ਡ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਗੱਜ ਗਿਆ ਕੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨਵਾਦ ਭਾਈ ਸਾਰੇ ਵੀਰਾਂ ਨੂੰ ਨਾ ਕੋਈ ਨਹੀਂ ਕੋਈ ਨਹੀਂ ਕੋਈ ਨਾ ਕੋਈ ਠੀਕ ਆ ਬਾਬਾ ਜੀ ਧੰਨਵਾਦ ਆ ਸਾਰਿਆਂ ਦਾ ਸਾਰੇ ਵੀਰਾਂ ਦਾ ਸਾਰੇ ਉਹਦੇ ਇੱਥੇ ਪਹੁੰਚੇ ਨੇ ਬਦਗੇ ਬਜ਼ੁਰਗ ਵੀ ਸਾਡੇ ਉੱਤੇ ਹੈ ਨਾ ਸਾਡੇ ਮਾਮਾ ਮਾਪੇਣਾ ਇਸ ਦੇ ਕੋ ਤੇਜ ਦੇ ਮਤਲਬ ਹੈਰਾਨ ਨਹੀਂ ਸਕਦੇ ਹੈਨਾ ਅਸੀਂ ਇਹਨਾਂ ਤੋਂ ਡਰਦੇ ਨਹੀਂ ਹੈਗੇ ਇਹਨੇ ਸਭ ਕੁਝ ਕਰਕੇ ਦੇਖ ਲਿਆ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਹੈ ਬਾਬਾ ਜੀ ਇਹ ਦੁਨੀਆ ਦੀ ਕਹਿੰਦੇ ਆ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਬੀਜੇਪੀ ਠੀਕ ਹੈ ਪਰ ਇਹ ਸਾਨੂੰ ਕੋਈ ਡਰਾ ਨਹੀਂ ਸਕਦੇ ਠੀਕ ਹੈ ਨਾ ਹੈਰਾਨ ਨਹੀਂ ਸਕਦੇ ਸਾਨੂੰ ਕਿਉਂਕਿ ਸਾਡੇ ਜਜ਼ਬੇ ਬਹੁਤ ਵੱਡੇ ਨੇ ਠੀਕ ਹੈ ਸਾਡੇ ਇਤਿਹਾਸ ਬਹੁਤ ਵੱਡੇ ਨੇ ਠੀਕ ਹੈ ਸਾਡੇ ਬਾਬੇ ਨੇ ਪਹਿਲਾਂ ਕਿੰਨੀ ਵਾਰ ਦਿੱਲੀ ਜਿੱਤੀ ਆ ਸਾਡੇ ਗੁਰੂਆਂ ਨੇ ਗੁਰੂਆਂ ਦੇ ਇਤਿਹਾਸ ਕਿੰਨੇ ਵੱਡੇ ਵੱਡੇ ਪਹਿਲਾਂ ਨਹੀਂ ਅਸੀਂ ਇਹਨਾਂ ਤੋਂ ਮੋਦੀ ਵਰਗੇ ਔਰੰਗਜ਼ੇਬਾਤ ਹੋਇਆ ਅਮੀਤ ਸਾਹ ਵਰਗੇ ਤੋਂ ਬਦਾਲੀਆਂ ਤੋਂ ਅਸੀਂ ਪਹਿਲਾਂ ਨਹੀਂ ਦਬੇ ਹੁਣ ਕਿਵੇਂ ਦਬਜਾਂਗੇ ਤਾਂ ਬਸ ਇਹ ਵਾਲੀ ਗੱਲ ਬਾਬਾ ਜੀ ਗੱਲ ਆ ਜਾਗਰੂਕ ਹੋਣ ਦੀ ਹੈ ਨਾ ਕੋਈ PARTIE ਕੁਝ ਨਹੀਂ ਕਰ ਸਕਦੇ ਹੈ ਨਾ ਇਹਨਾਂ ਨੇ ਮੇਰੇ ਤੇ 3 ਕੇਸ ਪਾਏ ਨੇ ਹੁਣ 3 ਕੇਸ ਪਾਏ ਨੇ ਦੇਸ਼ ਗਦਰੋਹ ਦੇ ਕੱਲ ਮੇਰੀ ਵਕੀਲ ਨਾਲ ਗੱਲ ਹੋਈ ਉਹ ਕਹਿੰਦਾ ਮੈਨੂੰ ਕਹਿੰਦਾ ਇਹਦਾ ਥਾਇਆ ਫਿਰ ਤੇ 80 ਲੱਖ ਰੁਪਏ ਦਾ ਕੇਸ ਇਹਨਾਂ ਨੇ ਇੱਕ ਤਿੰਨ ਕੇਟ ਪਾਇਲੇ ਦੇ ਸਰੋਹ ਦੇ ਪਾਇਲੇ ਨੇ ਇੱਕ ਪਾਸਪੋਰਟ ਕੈਂਸਲ ਵਾਲਾ ਪਾਇਆ ਜਿਹੜਾ ਹੁਣ ਤੱਕ ਇਹਨਾਂ ਨੇ ਪਾਇਆ ਨਹੀਂ ਠੀਕ ਹੈ ਮੇਰੇ ਵੱਲੋਂ ਕਾਲੇ ਕਰ ਲਿਓ ਕਾਗਜ਼ ਸਾਰੇ ਦੇ ਸਾਰੇ ਹੈ ਨਾ ਮੈਂ ਤਾਂ ਮਰਨ ਪਿੱਛੇ ਨਿਕਲਿਆ ਹੋਇਆ ਮੈਂ ਤਾਂ ساری ਉਮਰ ਵਾਸਤੇ ਨਿਕਲਿਆ ਹੋਇਆ ਬਾਬਾ ਜੀ ਦੇਖੋ ਇਹ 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 ਛੋਟੇ ਨੇ ਇਸ ਕਰਕੇ ਆ ਦੋਨੇ ਭਰਾ ਛੋਟੇ ਸਾਹਮਣੇ ਖੜੇ